ਅਸੀਂ ਸ਼ਹੀਦ ਸਿੰਘਾਂ ਨੂੰ ਵੀ ਆਪਣੀ ਦੇਹ ਮੰਨ ਲਿਆ, ਸ਼ਹੀਦ ਸਿੰਘਾਂ ਨੂੰ ਵੀ ਦੇਹ ਮੰਨ ਲਿਆ। ਕੱਲ੍ਹ ਗੱਲ ਸਪਸ਼ਟ ਨਹੀਂ ਸੀ ਹੋਈ ਵੀ ਜਿੱਦਾਂ ਸਾਡੀ ਦੇਹ ਆ, ਉੱਦਾਂ ਸ਼ਹੀਦ ਸਿੰਘਾਂ ਦੀ ਦੇਹ ਆ। ਉਹਨਾਂ ਨੂੰ ਅੱਜ ਵੀ ਦੇਹ ਕਰਕੇ ਪੂਜਦੇ ਹਾਂ ਅਸੀਂ। ਬਾਬਾ ਦੀਪ ਸਿੰਘ ਆ, ਉਹਦੇ ਘਰਾਂ ਵਿੱਚ ਫੋਟੋ ਲਾ- ਲਾਈ ਅਸੀਂ, ਥਾਂ ਥਾਂ ਲਾਈ ਹੈ। ਸ਼ਹੀਦ ਸਿੰਘ ਸੀ। ਤਾਰੂ ਸਿੰਘ ਆ, ਖੋਪੜੀ ਲੱਥ ਲੱਥ ਰਹੀ ਉਹਦੀ, ਸਾਡੇ ਘਰਾਂ 'ਚ ਫੋਟੋਆਂ ਲੱਗੀਆਂ। ਮਨੀ ਸਿੰਘ ਦੇ ਬੰਦ ਬੰਦ ਕਟਾਏ ਜਿਹੜੇ ਫੋਟੋਆਂ ਲੱਗੀਆਂ ਸਾਡੇ ਘਰਾਂ ਵਿੱਚ। ਕਿਸ ਉਹ ਫੋਟੋ ਕਿਉਂ ਲਾਈ? ਫੋਟੋ ਇਸੇ ਕਰਕੇ ਲਾਈ ਨਾ ਕਿ ਦੇਹ ਦੇ ਪੁਜਾਰੀ ਆ। ਚਾਹੀਦਾ ਸੀ ਉਹਦੇ ਸ਼ਬਦ ਦੇ ਪੁਜਾਰੀ ਬਣਨਾ। ਇਹ ਧੰਨ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸੰਸਾਰ ਦੇ ਲੋਕਾਂ ਨੂੰ। ਇਹ ਸੰਸਾਰ ਦੇ ਲੋਕਾਂ ਨੂੰ ਪਾਤਸ਼ਾਹ ਨੇ ਆਣ ਕੇ ਸਮਝਾਉਣਾ ਆ ਵੀ ਇਹਨਾਂ ਦੇਹ ਦਾ ਖਹਿੜਾ ਛੱਡੋ। ਦੇਹ ਦੇ ਵਿੱਚ ਜਿਹੜਾ ਸ਼ਬਦ ਆ, ਦੇਹ ਦੇ ਵਿੱਚ ਜਿਹੜਾ ਸ਼ਬਦ ਆ, ਉਹ ਸ਼ਬਦ ਦੀ ਪੂਜਾ ਕਰੋ। ਸ਼ਹੀਦ ਸਿੰਘ ਨੂੰ ਅਸੀਂ ਕੀ ਜਾਣਿਆ? ਦੇਹ ਜਾਣਿਆ ਨਾ। ਉਹ ਤਾਂ ਜੀਂਦੇ ਵੀ ਸ਼ਹੀਦ ਸੀਗੇ, ਉਹ ਤਾਂ ਜੀਂਦੇ ਹੀ ਸ਼ਹੀਦ ਸੀਗੇ, ਕਿਉਂਕਿ ਉਹਨਾਂ ਨੇ ਆਪਣਾ ਆਪ ਜਿਹੜਾ ਸੀ ਸਾਰਾ ਤਨ ਮਨ ਆਪਣੇ ਮਾਲਕ ਨੂੰ ਸੌਂਪ ਦਿੱਤਾ ਸੀ। ਤੇ ਜਿਹੜਾ ਜਦੋਂ ਸੌਂਪਿਆ ਜਾਵੇ, ਉਹਦਾ ਤਾਂ ਰਿਹਾ ਹੀ ਕੁਝ ਨਹੀਂ, ਉਹਦਾ ਤੇ ਆਪਦਾ ਰਿਹਾ ਹੀ ਕੁਝ ਨਹੀਂ, ਉਹ ਤਾਂ ਸਾਰਾ ਗੁਰੂ ਕੁਝ ਗੁਰੂ ਦਾ ਹੋ ਗਿਆ। ਤੇ ਗੁਰੂ ਕਰਦਾ ਕਰਦਾ ਗੁਰੂ ਹੀ ਹੋ ਗਿਆ ਉਹ, ਜੀਂਦਾ ਮੁਕਤ ਸੀ ਉਹ ਤਾਂ। ਅਸੀਂ ਫਿਰ ਵੀ ਉਸੇ ਦੇਹ ਨਾਲ ਜੁੜੇ ਰਹੇ। ਉਹ ਤਾਂ ਜੀਂਦਾ ਹੋਇਆ ਦੇਹ ਤੋਂ ਬਾਹਰ ਸੀ। ਉਹਨੇ ਤੇ ਆਪਣਾ ਆਪ ਮਾਲਕ ਨੂੰ ਸੌਂਪ ਦਿੱਤਾ ਸੀ, ਪਰ ਅਸੀਂ ਸਮਝ ਨਹੀਂ ਸਕੇ ਗੱਲ ਨੂੰ। ਅਸੀਂ ਉਹਦੇ ਮਰਨ ਤੋਂ ਜਾਣ ਤੋਂ ਬਾਅਦ ਫਿਰ ਉਹਦੀ ਪੂਜਾ ਕਰਨੀ ਸ਼ੁਰੂ ਕਰਤੀ, ਜੀਂਦੇ ਨੂੰ ਸਮਝਿਆ ਨਹੀਂ। ਇੱਕ ਗੱਲ ਹੋਰ ਕਹਾਂ ਪਿਆਰਿਓ, ਜਿਹਨੇ ਆਪਣਾ ਆਪ ਸੌਂਪਿਆ ਹੋਊ ਨਾ ਗੁਰੂ ਨੂੰ, ਗੋ ਗੁਰੂ ਨੂੰ ਲਾ ਲਓ, ਕੌਮ ਨੂੰ ਲਾ ਲਓ, ਧਰਮ ਨੂੰ ਲਾ ਲਓ, ਉਹ ਤਾਂ ਜੀਂਦਾ ਹੀ ਸ਼ਹੀਦ ਆ, ਜੀਂਦਾ ਹੀ ਆਪਣੇ ਆਪ ਤੋਂ ਬਾਹਰ ਆ ਉਹ ਤਾਂ। ਪਰ ਉਹਨੂੰ ਅਸੀਂ ਸਮਝ ਨਹੀਂ ਸਕਦੇ। ਧੰਨ ਗੁਰੂ ਨਾਨਕ ਸਾਹਿਬ ਨੂੰ ਕਿਹਨੇ ਸਮਝਿਆ? ਕਿਸੇ ਨੇ ਨਹੀਂ ਸਮਝਿਆ। ਭਗਵਾਨ ਰਾਮਚੰਦਰ ਨੂੰ ਕਿਹਨੇ ਸਮਝਿਆ? ਨਹੀਂ ਸਮਝਿਆ। ਆਹ ਜਿਹੜਾ ਯੁੱਗਾਂ ਦਾ ਰੌਲਾ ਨਾ, ਇਹ ਯੁੱਗਾਂ ਦਾ ਰੌਲਾ ਨਹੀਂ ਸੀ ਹੋਣਾ।
ਜੇ ਅਸੀਂ ਚੰਗੀ ਤੌਰ ਚੰਗੀ ਤਰ੍ਹਾਂ ਭਗਵਾਨ ਰਾਮਚੰਦਰ ਜੀ ਨੂੰ ਸਮਝ ਜਾਂਦੇ ਤੇ ਅਸੀਂ ਦੁਆਪਰ ਤ੍ਰੇਤੇ ਯੁੱਗਾਂ ਦੇ ਵਿੱਚ ਚੱਕਰ 'ਚ ਨਹੀਂ ਸੀ ਪੈਣਾ। ਜੇ ਅਸੀਂ ਭਗਵਾਨ ਕ੍ਰਿਸ਼ਨ ਜੀ ਨੂੰ ਸਮਝ ਜਾਂਦੇ ਤੇ ਅਸੀਂ ਦੁਆਪਰ ਦੇ ਵਿੱਚ ਵੀ ਨਹੀਂ ਸੀ ਪੈਣਾ। ਅਸੀਂ ਅਸੀਂ ਸਤਯੁਗ 'ਚ ਹੀ ਰਹਿਣਾ ਸੀਗਾ। ਉਦੋਂ ਵੀ ਸਤਯੁਗ ਹੋ ਸਕਦਾ ਸੀਗਾ, ਤ੍ਰੇਤਾ ਵਿੱਚ ਵੀ, ਦੁਆਪਰ ਵਿੱਚ ਵੀ ਸਤਯੁਗ ਹੋ ਸਕਦਾ ਸੀਗਾ, ਜੇ ਅਸੀਂ ਸਮਝ ਜਾਂਦੇ ਤਾਂ। ਜੇ ਗੀਤਾ ਨੂੰ ਸਮਝ ਜਾਂਦੇ ਅਸੀਂ। ਸੱਚ ਹੈ, ਗੀਤਾ ਵਿੱਚ ਰੱਬ ਦੇ ਬੋਲ ਹੈ, ਰੱਬ ਦੇ ਬੋਲ। ਬਹੁਤ ਮਹਾਨ ਪੂਜਨਯੋਗ ਗ੍ਰੰਥ ਹੈ ਗੀਤਾ ਸਾਹਿਬ, ਪਰ ਸਮਝੇ ਨਹੀਂ, ਇੱਕ ਪੜ੍ਹਨ ਤੱਕ ਸੀਮਤ ਰਹੇ। ਆ ਧੰਨ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸਾਡਾ ਬਹੁਤ ਵੱਡਾ ਖਜ਼ਾਨਾ ਰੱਬਾਂ ਰੱਬੀ ਬੋਲਾਂ ਦਾ ਦਿੱਤਾ ਸਾਨੂੰ। ਅਸੀਂ ਕਿਹੜਾ ਸਮਝ ਗਏ? ਨਾ ਤਾਂ ਗੁਰੂ ਨਾਨਕ ਸਾਹਿਬ ਨੂੰ ਸਮਝ ਸਕੇ, ਨਾ ਭਗਤਾਂ ਨੂੰ ਸਮਝ ਸਕੇ। ਜੇ ਇਹਨਾਂ ਦੇ ਬੋਲ ਸਾਡੇ ਕੋਲ ਇਕੱਠੇ ਕਰਕੇ ਸਾਨੂੰ ਮਿਲ ਗਏ ਵੀ ਅੱਗੇ ਪਿੱਛੇ ਨਾ ਹੋਣ, ਸਦਾ ਇਹਨਾਂ ਦੇ ਕੋਲ ਰਹਿਣ, ਜਿੱਦਾਂ ਗੀਤਾ ਗ੍ਰੰਥ ਸੀਗਾ। ਪਰ ਗੀਤਾ ਇੱਕ ਕੇਵਲ ਅਰਜਨ ਵਾਸਤੇ ਉਚਾਰੀ ਗਈ ਸੀ। ਗੀਤਾ ਕੇਵਲ ਅਰਜਨ ਦੇ ਪਰਥਾਏ ਉਚਾਰੀ ਗਈ ਸੀ, ਹੈ ਭਾਵੇਂ ਸਾਰੇ ਸੰਸਾਰ ਵਾਸਤੇ ਉਹ। ਇਹ ਕਿਸੇ ਨੂੰ ਪਰਥਾਏ ਨਹੀਂ ਰੱਖਿਆ। ਆਸ਼ਰੀ ਗੁਰੂ ਗ੍ਰੰਥ ਸਾਹਿਬ ਨੇ ਇਹ ਕਿਸੇ ਨੂੰ ਪਰਥਾਏ ਨਹੀਂ ਰੱਖਿਆ। ਇਹਦੇ ਵਿੱਚ ਕੇਵਲ ਰੱਬ ਦਾ ਗਿਆਨ ਹੈ, ਕੇਵਲ ਰੱਬ ਦਾ ਗਿਆਨ, ਕਿਸੇ ਬੰਦੇ ਦਾ ਗਿਆਨ ਨਹੀਂ। ਅੱਜ ਸਾਇੰਸ ਭਾਵੇਂ ਨੂੰ ਮੰਨ ਰਿਹਾ ਸੰਸਾਰ, ਸੰਸਾਰ ਫਿਰ ਵੀ ਇਹਦੀ ਖੋਜ ਕਰ ਰਹੀ ਹੈ। ਸਾਇੰਸ ਫਿਰ ਵੀ ਇਸੇ ਗੁਰੂ ਗ੍ਰੰਥ ਸਾਹਿਬ ਦੇ ਰੱਬੀ ਬੋਲਾਂ ਦੀ ਬਾਣੀ, ਬਾਣੀ ਦੀ ਜੋ ਬਾਣੀ ਹੈ, ਰੱਬੀ ਬੋਲ ਆ, ਸਾਇੰਸ ਫਿਰ ਵੀ ਇਹਨਾਂ ਦੀ ਇਸੇ ਦੀ ਖੋਜ ਕਰ ਰਹੀ ਹੈ ਵੀ ਇਹ ਗੱਲ ਸੱਚ ਆ ਤੇ ਸੱਚ ਉਤਰਦੀ ਆ। ਇਹ ਤਾਂ ਸਾਇੰਸ ਤਾਂ ਬਹੁਤ ਥੱਲੇ ਦੀ ਗੱਲ ਆ, ਸਾਇੰਸ ਤਾਂ ਬਹੁਤ ਥੱਲੇ ਦੀ ਗੱਲ ਆ। ਜੋ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਗੱਲ ਕਹਿਤੀ ਸੀ, ਇਹ ਅੱਜ ਖੋਜ ਕਰ ਰਹੇ ਆ ਜੀ, ਇਹ ਅੱਜ ਖੋਜ ਕਰ ਰਹੇ ਆ ਜੀ, ਉਸ ਖੋਜ ਤੱਕ ਅਜੇ ਵੀ ਨਹੀਂ ਪਹੁੰਚੇ। ਪਸ਼ਨ ਪਾਤਾਲਾਂ ਪਾਤਾਲ ਲੱਖ ਆਕਾਸ਼ ਆਕਾਸ਼, ਲੱਖਾਂ ਪਤਾਲ ਤੇ ਲੱਖਾਂ ਆਕਾਸ਼, ਇਹ ਅੱਜ ਅਜੇ ਦਸ ਅੱਠਾਂ ਦਸ ਦਸ ਦਸਾਂ ਤੱਕ ਪਹੁੰਚੇ ਆ। ਕੀ ਸਾਇੰਸ ਨੂੰ ਇਸ ਪੱਕਾ ਮੰਨ ਲਾਂਗੇ ਅਸੀਂ?
ਅਬ ਸਾਡਾ ਸਰੀਰ ਆ, ਗੋਰਖਨਾਥ ਹੋਏ, ਬਹੁਤ ਵੱਡੇ ਸਿੱਧ ਹੋਏ ਨੇ, ਉਹਨਾਂ ਨੇ ਜੋ ਅੰਦਰ ਦਾ ਗਿਆਨ ਸਾਨੂੰ ਬਖਸ਼ਿਆ, ਬਖਸ਼ ਕੇ ਸਾਡੀ ਝੋਲੀ 'ਚ ਪਾਇਆ ਨਾ, ਅੱਜ ਕਿਹੜਾ ਸਾਇੰਸਦਾਨ ਹੈ ਜਿਹੜਾ ਦੱਸ ਸਕਦਾ? ਉਸੇ ਗੋਰਖਨਾਥ ਦੇ ਦੱਸੇ ਹੋਏ ਸਰੀਰ ਦੇ ਐਕਸਰੇ ਨੂੰ ਦੇਖ ਦੇਖ ਕੇ ਅੱਜ ਖੋਜ ਕਰ ਰਹੇ ਹੋ। ਅੱਜ ਅੱਜ ਤੱਕ ਇਸ ਖੋਜ ਤੱਕ ਨਹੀਂ ਪਹੁੰਚ ਪਹੁੰਚੇ ਵੀ ਸਾਡਾ ਦਿਮਾਗ ਕਿੰਨਾ ਵੱਡਾ ਹੈ ਤੇ ਕਿੰਨਾ ਕਿੰਨਾ ਉਹਦੇ ਵਿੱਚ ਤੰਤੂ ਆ, ਕੀ ਉਹਦੇ ਵਿੱਚ ਸੋਚਦੇ ਆ ਦਿਮਾਗ, ਕਿਹੜਾ ਕਿਹੜਾ ਪੁਰਜਾ ਕੰਮ ਕਰ ਰਿਹਾ ਉਹਦੇ, ਅਜੇ ਨਹੀਂ ਦੱਸ ਸਕੇ ਸਾਇੰਸ ਵਾਲੇ, ਔਰ ਨਾ ਦੱਸ ਸਕਣ, ਇਹ ਵੀ ਗੱਲ ਨਾਲ ਆ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ ਹੈ, ਸ਼ਬਦ ਗੁਰੂ ਦੇ ਨਾਲ ਵੀ ਜਿਹੜਾ ਗੁਰੂ ਦੇ ਅੰਦਰ ਸ਼ਬਦ ਵਸਦਾ ਹੈ ਉਹਦੇ ਨਾਲ ਜੁੜੋ। ਦੇਹ ਤਾਂ ਹਰ ਇੱਕ ਦੀ ਨਾਸ ਹੋ ਜਾਣੀ ਹੈ, ਦੇਹ ਤਾਂ ਹਰ ਇੱਕ ਦੀ ਨਾਸ ਹੋ ਜਾਣੀ ਹੈ, ਗੁਰੂ ਦੀ ਵੀ ਹੋ ਜਾਣੀ, ਸਾਡੀ ਵੀ ਹੋ ਜਾਣੀ। ਸ਼ਬਦ ਕਦੇ ਨਾਸ਼ ਨਹੀਂ ਹੋਇਆ, ਨਾ ਹੋਣਾ ਨਾ ਹੋਇਆ ਨਾ ਹੋਊਗਾ। ਸ਼ਬਦ ਨੂੰ ਜੇ ਅਸੀਂ ਸਮਝ ਜਾਈਏ ਤਾਂ ਸ਼ਬਦ ਨੂੰ ਸਮਝਣਾ ਵੀ ਔਖਾ ਫਿਰ। ਸ਼ਬਦ ਨੂੰ ਸ਼ਬਦ ਨੂੰ ਸਮਝਣਾ ਵੀ ਅਸੀਂ ਔਖਾ। ਅਸੀਂ ਕਹਿੰਦੇ ਫਲਾਣੇ ਦਾ ਬੋਲ ਹੈ ਤਾਂ ਇਹ ਤਾਂ ਫਲਾਣੇ ਨੇ ਗੱਲ ਕਹੀ ਸੀ, ਅਸੀਂ ਇਹ ਤਾਂ ਗੱਲ ਫਲਾਣੇ ਆਦਮੀ ਨੇ ਕਹੀ ਸੀਗੀ। ਅਸੀਂ ਉਹਨੂੰ ਉਸ ਸ਼ਬਦ ਨੂੰ ਗੱਲਾਂ ਵਿੱਚ ਲੈ ਗਏ, ਉਸ ਸ਼ਬਦ ਨੂੰ ਗੱਲਾਂ ਵਿੱਚ ਲੈ ਗਏ, ਸ਼ਬਦ ਨੂੰ ਸਮਝਿਆ ਨਹੀਂ ਕਿ ਸ਼ਬਦ ਨੇ ਕਿਹਾ ਕੀ ਹੈ। ਜਿਹੜਾ ਤਾਂ ਸਾਡੇ ਭਲੇ ਵਾਸਤੇ ਆ ਉਹਦਾ ਨਾਮ ਹੈ ਪਰਮ ਸ਼ਬਦ। ਜਿਹੜਾ ਸਾਡਾ ਦਿਲ ਦੁਖਾਉਂਦਾ ਕਹਿੰਦੇ ਉਹਨੂੰ ਵੀ ਸ਼ਬਦ ਆ, ਉਹਨੂੰ ਹੋਰ ਤਾਂ ਕੁਝ ਕਹਿੰਦੇ ਨਾ, ਫਿਰ ਸਮਝਣਾ ਕੀ ਉਹਨੂੰ? ਆਹ ਮਾੜਾ ਬੋਲ ਬੋਲਿਆ ਫਲਾਣੇ ਬੰਦੇ ਨੇ ਬੋਲਿਆ, ਕਿਤੇ ਚੰਗਾ ਬੋਲ ਬੋਲਿਆ ਹੋਊਗਾ ਤੇ ਚਾਰ ਬੰਦੇ ਵੀ ਇਹ ਵੀ ਗੱਲ ਕਹਿ ਦਾਂਗੇ ਵੀ ਆਹ ਫਲਾਣੇ ਬੰਦੇ ਨੇ ਆਹ ਚੰਗਾ ਕਿਸੇ ਤਰ੍ਹਾਂ ਬੋਲ ਬੋਲਿਆ ਸੀ। ਬੋਲਣ ਵਾਲਾ ਕੌਣ ਸੀ? ਬੋਲਣ ਵਾਲਾ ਕੌਣ ਸੀਗਾ? ਸ਼ਬਦ ਸੀ ਨਾ ਬੋਲਣ ਵਾਲਾ। ਤੇ ਸ਼ਬਦ ਉਹ ਰੱਬੀ ਹੁੰਦਾ ਹੈ ਜਿਹੜਾ ਰੱਬ ਦੇ ਨਾਲ ਜੋੜਦਾ ਹੈ, ਸਾਡਾ ਭਲਾ ਕਰਦਾ ਹੈ। ਜਿਹੜਾ ਸਾਨੂੰ ਦੁਖੀ ਕਰੇ ਉਹ ਸ਼ਬਦ ਥੋੜਾ ਹੈ, ਹੈ ਤਾਂ ਸ਼ਬਦ, ਪਰ ਉਹਨੂੰ ਅਸੀਂ ਗੱਲਾਂ ਕਹਿ ਸਕਦੇ ਹਾਂ।
ਫਿੱਕੇ ਬੋਲਾਂ ਨੂੰ, ਸ਼ਬਦ ਨੂੰ ਅਸੀਂ ਗੱਲਾਂ ਨਹੀਂ ਕਹਿ ਸਕਦੇ। ਰੱਬ ਦੇ ਬੋਲ ਜਿਹੜੇ ਨਾ, ਕੋਈ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਖੁਦਾ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਕੋਈ ਸਤਨਾਮ ਕਹਿ ਰਿਹਾ, ਬੇਅੰਤ ਨਾਮ ਉਸ ਅਕਾਲ ਪੁਰਖ ਵਾਹਿਗੁਰੂ ਦੇ। ਉਹ ਤਾਂ ਹੈ ਪਿਆਰੋ ਸ਼ਬਦ। ਜੇ ਉਹਨੂੰ ਸਮਝ ਆਈਏ, ਉਹਦੇ ਮਗਰ ਮਗਰ ਚੱਲਾਂਗੇ ਸ਼ਬਦ ਦੇ, ਤੇ ਜੀਵਨ ਮੁਕਤ ਹੋ ਜਾਵਾਂਗੇ। ਇਹ ਜਨਮ ਮਰਨ ਦਾ ਜਿਹੜਾ ਸਿਲਸਿਲਾ ਖਤਮ ਹੋ ਜਾਊਗਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਉਣਾ ਹੀ ਇਸੇ ਕਰਕੇ ਸੰਸਾਰ ਤੇ, ਤੇ ਵੱਡਿਆਂ ਵੱਡਿਆਂ ਹੰਕਾਰੀਆਂ ਦਾ ਹੰਕਾਰ ਤੋੜਨ ਵਾਸਤੇ, ਜਿਹੜੇ ਕਹਿੰਦੇ ਸੀ ਅਸੀਂ ਖੁਦ ਖੁਦਾ ਆਂ, ਦਾਅਵੇ ਕੀਤੇ ਜਿਨ੍ਹਾਂ ਨੇ ਵੀ ਅਸੀਂ ਖੁਦ ਖੁਦਾ ਆਂ, ਅਸੀਂ ਕਿਸੇ ਨੂੰ ਮਾਰ ਸਕਦੇ ਹਾਂ, ਅਸੀਂ ਕਿਸੇ ਨੂੰ ਜਿਵਾ ਸਕਦੇ ਹਾਂ, ਇਹ ਦਾਅਵਾ ਕਰਦੇ ਸੀਗੇ।